ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜੀ ਮੈਂ ਤੁਹਾਡੇ ਨਾਲ ਲਾਈਵ ਇਸ ਵੀਡੀਓ ਰਾਹੀਂ ਜਾਣਕਾਰੀ ਦੇਣੀ ਚਾਹੁੰਦਾ, ਕਿਉਂਕਿ ਅੱਗੇ ਅਸੀਂ ਕਈ ਵਾਰ ਜਿਹੜਾ ਸਾਡਾ ਹੱਡੀਆਂ ਜੋੜਾਂ ਦਰਦਾਂ ਦੇ ਇਲਾਜ ਦਾ ਕੈਂਪ ਹੁੰਦਾ ਹੈ, ਉਹ ਮੈਸੇਜ ਅਸੀਂ ਲਿਖ ਕੇ ਪਾ ਦਿੰਦੇ ਹਾਂ ਤੇ ਕਈ ਪੜ੍ਹਦੇ ਆ, ਕਈਆਂ ਤੋਂ ਨਹੀਂ ਪੜ੍ਹਿਆ ਜਾਂਦਾ। ਖੈਰ, ਪੜ੍ਹ ਵੀ ਲੈਂਦੇ ਹੋਣਗੇ ਐਡਰੈਸ, ਜਾਂ ਉਹਦੇ ਵਿੱਚ ਇਹ ਨਹੀਂ ਦੱਸਿਆ ਜਾਂਦਾ ਕਿ ਇਸ ਕੈਂਪ ਦੇ ਵਿੱਚ ਅਸੀਂ ਕਿਹੜਾ ਕਿਹੜਾ ਇਲਾਜ ਕਰਦੇ ਹਾਂ। ਸੋ ਉਸ ਦੀ ਜਾਣਕਾਰੀ ਤੁਹਾਨੂੰ ਮੈਂ ਇਸ ਵੀਡੀਓ ਰਾਹੀਂ ਦੇ ਰਿਹਾ ਤੇ ਨਾਲ ਦੱਸਾਂਗੇ ਵੀ ਕੈਂਪ ਹੁਣ ਕਦੋਂ ਕਦੋਂ ਲੱਗੇਗਾ। ਸੋ ਸ਼੍ਰੀ ਗੁਰੂ ਨਾਨਕ ਸਿੰਘ ਦਾ ਸਿਮਰਨ ਸੁਸਾਇਟੀ ਵੱਲੋਂ ਸਾਡੇ ਅਤੀ ਸਤਿਕਾਰਯੋਗ ਮਾਸਟਰ ਕੁਲਵੰਤ ਰਾਏ ਜੀ ਕੰਤੀ ਤੇ ਇਹਨਾਂ ਦੇ ਵਿਸ਼ੇਸ਼ ਸਹਿਯੋਗ ਦੇ ਨਾਲ ਅਬੋਹਰ ਦੇ ਫਾਜ਼ਿਲਕਾ ਰੋਡ ਤੇ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਹੈ, ਉਸ ਦੇ ਬਿਲਕੁਲ ਨਾਲ ਇੱਕ ਛੋਟੀ ਗਲੀ ਹੈ, ਗੁਰਦੁਆਰੇ ਦੇ ਬੈਕ ਸਾਈਡ ਤੇ ਪੈਂਦਾ ਜੀ ਸ਼ਹੀਦ ਭਗਤ ਸਿੰਘ ਨਗਰ, ਗਲੀ ਨੰਬਰ ਦੋ, ਅਬੋਹਰ। ਇੱਥੇ ਹੱਡੀਆਂ ਜੋੜਾਂ ਦਰਦਾਂ ਦੇ ਇਲਾਜ ਦਾ ਕੈਂਪ ਮਾਸਟਰ ਜੀ ਦੇ ਵਿਸ਼ੇਸ਼ ਸਹਿਯੋਗ ਨਾਲ ਲਗਾਇਆ ਜਾਂਦਾ ਹੈ ਔਰ ਇਸ ਕੈਂਪ ਦੇ ਵਿੱਚ ਵਿਸ਼ੇਸ਼ ਤੌਰ ਤੇ ਸਰਵਾਈਕਲ ਡਿਸਕ ਪ੍ਰੋਬਲਮ, ਹੱਡੀਆਂ ਜੋੜਾਂ ਦਰਦਾਂ ਦਾ ਕੋਈ ਵੀ ਅ, ਟੁੱਟੀ ਹੱਡੀ ਹੋਵੇ, ਕਿਸ ਤਰ੍ਹਾਂ ਦਾ ਕੋਈ ਪ੍ਰੋਬਲਮ ਹੋਵੇ, ਦਿੱਕਤ ਹੋਵੇ, ਉਹਦਾ ਇਲਾਜ, ਗੋਡਿਆਂ ਦਾ ਇਲਾਜ, ਮੋਚ ਆਈ ਹੋਵੇ, ਕੋਈ ਮਾਸ ਫਟਿਆ ਹੋਵੇ, ਬੈਕ ਪੇਨ ਹੋਵੇ, ਗੋਡਿਆਂ ਦਾ ਦਰਦ ਹੋਵੇ, ਮਤਲਬ ਕਹਿਣ ਦਾ ਕੋਈ ਵੀ ਹੱਡੀਆਂ ਜੋੜਾਂ ਦਰਦਾਂ ਦਾ ਅ, ਦਰਦ ਹੋਵੇ, ਸਰਵਾਈਕਲ ਦੀ ਪ੍ਰੋਬਲਮ ਹੋਵੇ, ਉਹ ਸਾਰੇ ਇਲਾਜ ਇਸ ਕੈਂਪ ਦੇ ਵਿੱਚ ਕੀਤੇ ਜਾਂਦੇ ਹਨ। ਸਾਡਾ ਇਹ ਕੈਂਪ ਹਰ ਐਤਵਾਰ ਨੂੰ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ, ਫਾਜ਼ਿਲਕਾ ਰੋਡ, ਅਬੋਹਰ ਦੇ ਬੈਕ ਸਾਈਡ ਤੇ ਲੱਗਦਾ ਹੈ। ਟੋਕਨ ਸਿਸਟਮ ਹੈ ਜੀ, ਸਵਾ ਬਾਰਾਂ ਵਜੇ ਟੋਕਨ ਕੱਟੇ ਜਾਂਦੇ ਹੈ, ਇੱਕ ਵਜੇ ਮਾਸਟਰ ਜੀ ਆ ਕੇ ਇੱਥੇ ਇਲਾਜ ਸ਼ੁਰੂ ਕਰ ਦਿੰਦੇ ਹੈ ਤੇ ਇਹ ਕੈਂਪ ਤਕਰੀਬਨ ਪੰਜ ਸਾਢੇ ਪੰਜ ਵਜੇ ਤੱਕ ਚੱਲਦਾ ਹੈ। ਅਬੋਹਰ ਤੋਂ ਇਲਾਵਾ ਹੋਰ ਵੀ ਦੋ ਢਾਈ ਸੌ ਕਿਲੋਮੀਟਰ ਤੋਂ ਲੋਕ ਇੱਥੇ ਪਹੁੰਚ ਕੇ ਆਪਦਾ ਇਲਾਜ ਕਰਾਉਂਦੇ ਨੇ। ਦੂਜੀ ਗੱਲ ਇਹ ਹੈ ਕਿ ਜਿਹੜੀ ਵੀ ਸੰਗਤ ਬਾਹਰੋਂ ਆਉਂਦੀ ਹੈ, ਚਾਹੇ ਲੋਕਲ ਹੈ, ਉਹਨਾਂ ਵਾਸਤੇ ਸਾਡੇ ਸਚਿਨ ਸੇਠੀ ਜੀ ਨੇ ਅਬੋਹਰ ਤੋਂ, ਉਹਨਾਂ ਦੇ ਵਿਸ਼ੇਸ਼ ਉਹਦੇ ਨਾਲ ਹਰ ਐਤਵਾਰ ਨੂੰ ਸੰਗਤ ਦੇ ਲਈ ਲੰਗਰ, ਠੰਡੇ ਮਿੱਠੇ ਜਲ, ਚਾਹ ਦਾ ਪ੍ਰਬੰਧ ਕੀਤਾ ਜਾਂਦਾ ਹੈ। ਸੋ ਮੇਰੀ ਕਹਿਣ ਤੋਂ ਬੇਨਤੀ ਭਾਵ ਕਿ ਜਿਹੜੇ ਵੀ ਲੋਕ ਆਪਣੇ ਮਹਿੰਗੇ ਡਾਕਟਰਾਂ ਦੇ ਇਲਾਜਾਂ ਤੋਂ ਪਰੇਸ਼ਾਨ ਹੋ ਚੁੱਕੇ ਹੈ, ਉਹ ਇੱਕ ਵਾਰ ਇਸ ਕੈਂਪ ਵਿੱਚ ਜ਼ਰੂਰ ਆਉਣ ਤੇ ਆ ਕੇ ਇਸ ਦਾ ਲਾਭ ਪ੍ਰਾਪਤ ਕਰਨ। ਤੁਹਾਨੂੰ ਕਿਸੇ ਤਰ੍ਹਾਂ ਦੇ ਹੱਡੀਆਂ ਜੋੜਾਂ ਦਰਦਾਂ ਦਾ ਅਹ ਕੋਈ ਵੀ ਦਿੱਕਤ ਹੈ, ਕੋਈ ਪ੍ਰੋਬਲਮ ਹੈ, ਕੋਈ ਪਰੇਸ਼ਾਨੀ ਹੈ, ਤੁਸੀਂ ਆ ਕੇ ਇੱਥੇ ਮਾਸਟਰ ਨਾਲ ਸਲਾਹ ਕਰੋ। ਉਹ ਬਿਲਕੁਲ ਨਿਸ਼ਕਾਮ ਸੇਵਾ ਕਰਦੇ ਹੈ ਤੇ ਤਾਂ ਉਹ ਇਲਾਜ ਕਰ ਚੈੱਕਅਪ ਕਰਕੇ ਇਲਾਜ ਕਰਦੇ ਹੈ ਤੇ ਕਿਸੇ ਨੂੰ ਕੋਈ ਪ੍ਰੋਬਲਮ ਹੋਵੇ, ਪਹਿਲੀ ਗੱਲ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਇੱਕ ਵਾਰੀ ਚ ਠੀਕ ਹੋ ਜਾਂਦਾ, ਨਹੀਂ ਤਾਂ ਕੈਂਪ ਵਿੱਚ ਦੋ ਤਿੰਨ ਵਾਰ ਆਉਣਾ ਪੈਂਦਾ ਹੈ। ਸੋ ਮਹਿੰਗੇ ਇਲਾਜ ਹੋ ਚੁੱਕੇ ਹਨ। ਜਿਹੜੇ ਵੀ ਡਾਕਟਰੀ ਇਲਾਜਾਂ ਤੋਂ ਪਰੇਸ਼ਾਨ ਹੋ ਚੁੱਕੇ ਹਨ, ਮਹਿੰਗੇ ਇਲਾਜਾਂ ਤੋਂ ਪਰੇਸ਼ਾਨ ਹੋ ਚੁੱਕੇ ਹਨ, ਉਹਨਾਂ ਨੂੰ ਸਾਡੀ ਬੇਨਤੀ ਕਿ ਇੱਕ ਵਾਰ ਇਸ ਕੈਂਪ ਵਿੱਚ ਜ਼ਰੂਰ ਆਓ ਜੀ। ਤੁਹਾਨੂੰ ਮੈਂ ਦੱਸ ਹੀ ਦਿੱਤਾ ਕਿਹੜੇ ਕਿਹੜੇ ਇਲਾਜ ਕੀਤੇ ਜਾਂਦੇ ਆ। ਇਸ ਤੋਂ ਜਿਹੜੇ ਮੈਂ ਤੁਹਾਨੂੰ ਦੱਸਿਆ, ਇਸ ਤੋਂ ਇਲਾਵਾ ਹੋਰ ਕਈ ਤਰ੍ਹਾਂ ਕਈ ਤਰ੍ਹਾਂ ਦੇ ਇਲਾਜ ਇਹ ਨਾਲ ਇੱਥੇ ਕੀਤੇ ਜਾਂਦੇ ਹੱਡੀਆਂ ਜੋੜਾਂ ਦਰਦਾਂ ਦੇ, ਤੇ ਨਾਲ ਹੀ ਸਾਡੀ ਹੋਮਿਓਪੈਥਿਕ ਡਿਸਪੈਂਸਰੀ ਹੈ, ਉਹਦੇ ਵਿੱਚ ਵੀ ਹਰੇਕ ਤਰ੍ਹਾਂ ਦੇ ਇਲਾਜ ਦੀ ਦਵਾਈ ਦਿੱਤੀ ਜਾਂਦੀ ਹੈ। ਸੋ ਮੇਰੀ ਬੇਨਤੀ, ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਲਾਈਕ, ਸ਼ੇਅਰ, ਕਮੈਂਟ ਕਰਦੇ ਆ ਅਸੀਸ ਬਖਸ਼ੋ ਤੇ ਨਾਲ ਸਾਡਾ ਚੈਨਲ ਹੈ ਸੰਸਥਾ ਦਾ ਸੇਵਕ ਲਾਈਵ, ਸੇਵਕ ਲਾਈਵ ਤੁਸੀਂ ਫਾਲੋ ਜ਼ਰੂਰ ਕਰੋ, ਲਾਈਕ ਜ਼ਰੂਰ ਕਰੋ, ਤਾਂ ਜੋ ਇਹ ਜੋ ਜਾਣਕਾਰੀ ਹੈ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ ਤੇ ਉਹ ਇੱਥੇ ਪਹੁੰਚ ਕੇ ਆਪਦਾ ਨਿਸ਼ਕਾਮ ਫ੍ਰੀ ਇਲਾਜ ਕਰਾ ਸਕਣ। ਜਿੱਥੇ ਸਾਡਾ ਸੇਵਕ ਲਾਈਵ ਫੇਸਬੁੱਕ ਪੇਜ ਚੱਲਦਾ ਹੈ, ਉੱਥੇ YouTube channel Gurvinder Singh Vipan ਦੇ ਨਾਮ ਤੇ ਹੈ, ਤੁਸੀਂ ਉਹਨੂੰ ਵੀ ਸਬਸਕ੍ਰਾਈਬ ਕਰੋ। ਸੋ ਇੰਨੀਆਂ ਸਾਰੀਆਂ ਬੇਨਤੀਆਂ ਪ੍ਰਵਾਨ ਕਰਦੇ ਹੋਏ ਸਾਡੇ ਹੋਰ ਸਾਰੇ ਨਾਲ ਮੈਂਬਰ ਸ਼੍ਰੀ ਗੁਰੂ ਨਾਨਕ ਸਿੰਘ ਦਾ ਸਿਮਰਨ ਸੁਸਾਇਟੀ ਦੇ ਇਸ ਕੈਂਪ ਦੇ ਵਿੱਚ ਮਾਸਟਰ ਦੇ ਨਾਲ ਜੋਗਾ ਸਿੰਘ ਜੀ, ਹਰਮੀਤ ਸਿੰਘ ਜੀ, ਸ਼ਰਨਜੀਤ ਸਿੰਘ ਜੀ, ਅ- ਅਮਿਤ ਜੀ, ਕੁਲਜੀਤ ਸਿੰਘ ਜੀ, ਰਸ਼ਪਾਲ ਸਿੰਘ ਜੀ, ਅਨੇਕਾਂ ਮੈਂਬਰ ਨਾਲ ਆ ਕੇ, ਇਕਬਾਲ ਸਿੰਘ ਜੀ, ਮਨਜੀਤ ਸਿੰਘ ਜੀ ਮੰਨਾ, ਇਹ ਨਾਲ ਸੇਵਾਦਾਰ ਆ ਕੇ ਫ੍ਰੀ ਸਾਰੇ ਸੇਵਾ ਕਰਦੇ ਆ। ਤੇ ਇੱਕ ਵਾਰ ਜਿਹੜੇ ਤੁਸੀਂ ਹੱਡੀਆਂ ਜੋੜਾਂ ਦਰਦਾਂ ਤੇ ਅਹ, ਕਿਸੇ ਵੀ ਦਿੱਕਤ ਪਰੇਸ਼ਾਨੀ ਤੋਂ ਤੁਸੀਂ ਪਰੇਸ਼ਾਨ ਹੋ, ਤੁਹਾਨੂੰ ਕਿਤੇ ਫਰਕ ਨਹੀਂ ਪੈ ਰਿਹਾ, ਇੱਕ ਵਾਰ ਇਸ ਕੈਂਪ ਦਾ ਵਿੱਚ ਪਹੁੰਚ ਕੇ ਜ਼ਰੂਰ ਜ਼ਰੂਰ ਵਾ ਜ਼ਰੂਰ ਲਾਭ ਉਠਾਓ। ਔਰ ਇਸ ਦੇ ਨਾਲ ਅਸੀਂ ਵੀਡੀਓ ਵਿੱਚ ਆਪਣਾ ਫੋਨ ਨੰਬਰ ਵੀ ਸ਼ੇਅਰ ਕਰ ਦਿਆਂਗੇ। ਤੁਸੀਂ ਇਸ ਚੈਨਲ ਨੂੰ ਵੀ, ਜੋ ਸਾਡਾ ਫੇਸਬੁੱਕ ਪੇਜ ਹੈ ਸੇਵਕ ਲਾਈਵ, ਉਸ ਨੂੰ ਫੋਲੋ ਕਰੋ, ਲਾਈਕ ਕਰੋ ਤੇ ਇਸ ਕੈਂਪ ਦਾ ਜ਼ਰੂਰ ਬਾ ਜ਼ਰੂਰ ਉਠਾ ਲਾਭ ਉਠਾਓ ਜੀ। ਹੁਣ ਜੋ ਇਹ ਕੈਂਪ ਹੈ, ਉਹ ਬਾਈ ਜੂਨ ਐਤਵਾਰ ਨੂੰ ਲੱਗੇਗਾ। ਵੈਸੇ ਕੈਂਪ ਹਰ ਐਤਵਾਰ ਲੱਗਦਾ ਹੈ ਤੇ ਅਗਲੇ ਐਤਵਾਰ ਮਾਸਟਰ ਨੇ ਬਾਹਰ ਜਾਣਾ ਹੈ। ਅਗਲੇ ਐਤਵਾਰ ਤੇ ਬੁੱਧਵਾਰ ਨੂੰ ਇਹ ਕੈਂਪ ਐਤਵਾਰ ਤੇ ਬੁੱਧਵਾਰ ਲੱਗਦੇ ਹੈ। ਅੱਜ ਐਤਵਾਰ ਕੈਂਪ ਲੱਗੇਗਾ, ਫਿਰ ਬੁੱਧਵਾਰ, ਫਿਰ ਉਸ ਤੋਂ ਬਾਅਦ ਇਹ ਕੈਂਪ ਐਤਵਾਰ ਤੇ ਬੁੱਧਵਾਰ ਛੁੱਟੀ ਰਹੇਗੀ। ਇਹ ਤੁਹਾਨੂੰ ਤਾਂ ਜਾਣਕਾਰੀ ਦਿੱਤੀ ਹੈ ਤਾਂ ਕਿ ਲੋਕਾਂ ਤੱਕ ਪਹੁੰਚ ਸਕੇ। ਜਿਨ੍ਹਾਂ ਨੇ ਆਪਦਾ ਇਲਾਜ ਕਰਾਉਣਾ ਹੈ, ਉਹ ਕੱਲ ਬਾਈ ਜੂਨ ਨੂੰ ਪਹੁੰਚਣ। ਉਸ ਤੋਂ ਬਾਅਦ ਅਗਲੇ ਐਤਵਾਰ ਨੂੰ ਇਹ ਕੈਂਪ ਨਹੀਂ ਲੱਗੇਗਾ। ਧਿਆਨ ਦੇਣਾ ਜੀ, ਕੱਲ ਬਾਈ ਜੂਨ ਐਤਵਾਰ ਨੂੰ ਇਹ ਕੈਂਪ ਲੱਗੇਗਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸ ਜਾਣਕਾਰੀ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।